ਬੋਲੇ
ਬੋਲੇ ਸੋ ਨਿਹਾਲ, ਸਤਿ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜੀ ਚੱਲੇ ਆਂ ਜੀ ਆਪਣਾ ਇੱਕ ਨਵਾਂ ਟੂਰ ਕਰਨ ਵਾਸਤੇ। ਪਰਮਜੀਤ ਸਿੰਘ ਦੀ ਫੈਮਿਲੀ ਤੇ ਨਾਲ ਮੇਰੀ ਫੈਮਿਲੀ। ਆਪਾਂ ਇੱਕ ਟੂਰ ਕੱਢ ਕੇ ਆਏ ਸੀਗੇ ਹੁਣੇ ਪਿਛਲੇ ਦਿਨਾਂ 'ਚ ਆਪਣਾ ਧਰਮਸ਼ਾਲਾ ਦਾ, ਤੇ ਬੱਚਿਆਂ ਨੂੰ ਨਹੀਂ ਘੁਮਾਇਆ ਸੀਗਾ, ਹੁਣ ਬੱਚਿਆਂ ਨੂੰ ਘੁਮਾਉਂਦੇ ਆਪਾਂ। ਅੱਜ ਦੇ ਟੂਰ 'ਚ ਜੁੜੇ ਰਹੋ ਸਾਡੇ ਨਾਲ ਜੀ, ਧੰਨਵਾਦ। ਠੀਕ ਹੈ ਜੀ।
ਹਾਂਜੀ, ਸਾਡੇ ਨਾਲ ਨਾਲ ਰਿਹੋ ਤੇ ਮਜ਼ਾ ਆਊਗਾ ਪੂਰਾ।
ਸਾਡਾ ਕੁੱਕੀ ਵੀ ਹੈ।
ਬੱਚੇ ਲੀੜੇ ਆਪਾਂ ਸਾਰੇ ਨਾਲ ਚੱਕ ਕੇ ਲੈ ਚੱਲੇ ਆ, ਸਾਰਿਆਂ ਨੂੰ ਘੁਮਾਉਂਦੇ ਫਿਰਾਉਂਦੇ ਆਪਾਂ।
ਇੱਕ ਹੋਰ ਗੱਲ ਤੁਹਾਡੇ ਇੱਕ ਐਡ ਕਰਨਾ ਚਾਹੁੰਦਾ।
ਹਾਂਜੀ।
ਇੱਕ ਸਰਪ੍ਰਾਈਜ਼ ਹੈ, ਨਾ ਸਾਡੇ ਬੱਚਿਆਂ ਨੂੰ ਪਤਾ, ਨਾ ਹੀ ਸਾਡੀ ਮਿਸਿਜ਼ ਨੂੰ ਪਤਾ। ਇੱਕ ਮੰਨੂ ਤੇ ਕਮਲ ਨੂੰ ਪਤਾ ਅਸੀਂ ਜਾਣਾ ਕਿੱਥੇ ਆ।
ਬਿਲਕੁਲ ਜੀ, ਬਿਲਕੁਲ।
ਇਹ ਇੱਕ ਇਹਨਾਂ ਦੇ ਵੱਖਰੇ ਤੌਰ ਤੇ ਇੱਕ
ਇਹ ਸਰਪ੍ਰਾਈਜ਼ ਹੈ ਸਾਰਿਆਂ ਵਾਸਤੇ।
ਸਰਪ੍ਰਾਈਜ਼ ਇਹ ਫੈਮਿਲੀ ਵਾਸਤੇ, ਸਾਡੇ ਲਈ ਨਹੀਂ ਹੈ।
ਹਾਂ।
ਅਸੀਂ ਪਲਾਨ ਕੀਤਾ ਇਸ ਚੀਜ਼ ਨੂੰ।
ਠੀਕ ਹੈ ਜੀ। ਤੁਹਾਨੂੰ ਨਾਲ ਦੀ ਨਾਲ ਇਹ ਵੀ ਦੱਸ ਦਈਏ ਵੀ ਆਪਾਂ ਨਾ ਆਪਣੇ ਸਫ਼ਰਾਂ ਦੀ ਸ਼ੁਰੂਆਤ ਕਰ ਲਈਏ। ਬੈਕ ਟੂ ਬੈਕ ਤੁਹਾਨੂੰ ਬਹੁਤ ਸਾਰੇ ਸਫ਼ਰ ਜਿਹੜੇ ਹੈਗੇ ਉਹ ਦੇਖਣ ਨੂੰ ਮਿਲਣੇ ਆ, ਤੇ ਆਪਾਂ ਬਹੁਤ ਕੁਝ ਪਲਾਨ ਕਰੀ ਬੈਠੇ ਆ। ਬਸ ਮਹਾਰਾਜ ਦੀ ਕਿਰਪਾ ਰਹੀ ਤੇ ਤੁਹਾਨੂੰ ਬਹੁਤ ਕੁਝ ਘੁਮਾਵਾਂ ਫਿਰਾਵਾਂਗੇ। ਠੀਕ ਹੈ ਜੀ। ਆਉਣ ਵਾਲੇ ਦਿਨਾਂ 'ਚ ਕਰਿਆ ਹੋਇਆ ਪਲੈਨਿੰਗ ਵਗੈਰਾ ਤੇ ਉਹ ਵੀ ਨਾਲ ਦੀ ਨਾਲ ਦੇਖਾਂਗੇ। ਤੇ ਜਿੱਥੇ ਵੀ ਆਪਾਂ ਜਾ ਰਹੇ ਹਾਂ, ਸਾਡੇ ਪਹਿਲੇ ਸਫ਼ਰ ਹੈ ਕਿ ਪਹਿਲੀ ਪਹਿਲੀ ਵਾਰੀ ਆਪਾਂ ਚੱਲੇ ਆ ਜੀ। ਐਤਕੀ ਵੀ ਜਿੱਥੇ ਚੱਲੇ ਆ, ਉੱਥੇ ਸਾਰੀ ਫੈਮਿਲੀ ਜਿਹੜੀ ਚੱਲੀ ਆ ਉਹ ਪਹਿਲੀ ਵਾਰੀ ਚੱਲੀ ਆ। ਕਿਉਂ ਜੀ ਪਰਮਜੀਤ ਸਿੰਘ?
ਹਾਂਜੀ ਬ੍ਰਦਰ।
ਤੇ ਪਹਿਲਾਂ ਕਦੇ ਜੀਵਨ 'ਚ ਦੇਖੋ ਕਦੇ ਮੌਕਾ ਮਿਲਿਆ ਨਹੀਂ ਸੀਗਾ, ਕਦੇ ਘੁੰਮੇ ਫਿਰੇ ਨਹੀਂ। ਹੁਣ ਰੱਬ ਨੇ ਇੰਨੀ ਬਖਸ਼ਿਸ਼ ਕਰੀ ਹੈ।
ਮੇਲ ਬਣਾਇਆ ਅੱਜ।
ਹਾਂ, ਮਹਾਰਾਜ ਦੀ ਕਿਰਪਾ ਜੀ, ਬਸ ਹੁਣ ਘੁੰਮਣ ਫਿਰਨ ਦਾ ਦੌਰ ਜਿਹੜਾ ਹੈਗਾ ਸ਼ੁਰੂ ਹੋਇਆ ਏ। ਆ ਲੋ ਜੀ, ਆਪਣੀ ਐਂਟਰੀ ਹੋ ਗਈ ਹਿਮਾਚਲ ਪ੍ਰਦੇਸ਼ 'ਚ, ਤੇ ਆਹ ਗੇਟ ਦੇਖ ਕੇ ਤੁਹਾਨੂੰ ਗੈਸ ਲੱਗ ਗਿਆ ਹੋਣਾ ਵੀ ਆਪਾਂ ਜਾਣਾ ਕਿੱਥੇ ਹੈ।
ਮੇਰੇ ਵੱਲੋਂ ਤੁਹਾਨੂੰ ਵੀ ਸੁਝਾਅ ਏ ਵੀ ਆਪਣੇ ਬੱਚਿਆਂ ਤੇ ਆਪਣੀ ਫੈਮਿਲੀ ਨਾਲ ਘੁੰਮਿਆ ਕਰੋ। ਇਕੱਲੇ ਇਕੱਲੇ ਘੁੰਮਣ ਨਾਲੋਂ ਕੋਈ ਫਾਇਦਾ ਨਹੀਂ।
ਹਾਂ।
ਮੈਂ ਵੀ ਕਹੀ ਜਾਂਦੀ ਹਾਂ, ਮੋਰਨੀ ਹਿਲਸ ਹੀ ਨਹੀਂ ਆਇਆ ਹਜੇ ਤੱਕ।
ਉਹ ਤਾਂ ਰੱਬ ਗਰਮ ਲੱਗ
ਖਰਾਬ ਹੋ ਜਾਂਦਾ।
ਬਟ ਉੱਥੇ ਦਾ ਰਾਹ ਡੇਂਜਰ ਦਾ।
ਉਹ ਜੰਗਲੀ ਇਲਾਕਾ ਦਾ, ਮੀਂਹ ਪਿਆ ਹੋਇਆ ਆ, ਰਾਹ ਟਿਪ ਟੋਪ ਹੈ ਹਨਾ।
ਲੈ ਬਈ, ਆਪਾਂ ਨਾ ਆਪਣਾ ਸਸਪੈਂਸ ਜਿਹੜਾ ਸੀਗਾ ਉਹ ਰਿਵੀਲ ਕਰਤੇ ਆ, ਦੀਦੀ ਨੂੰ ਸਰਪ੍ਰਾਈਜ਼ ਕਰ ਦਿਆ ਆਪਾਂ ਨੇ।
ਹਾਂ, ਤੁਸੀਂ ਬੜੇ ਖਰਾਬ ਹੋ, ਮੈਨੂੰ ਦੱਸਿਆ ਨਹੀਂ ਹੈਗਾ।
ਸ਼ੁਕਰ ਹੈ ਮੈਨੂੰ ਦੱਸ ਦਿਆ, ਮੈਂ ਤਾਂ ਆਪਣੇ ਗਰਮ ਕੱਪੜੇ ਘਰੇ ਛੱਡ ਕੇ ਫਿਰ ਮੈਂ ਕਿਹਾ ਬੈਗ ਰੱਖੋ ਵਿੱਚ, ਮੈਂ ਨਿਆਣਿਆਂ ਨੂੰ ਕੀ ਕਰੂੰਗੀ ਮੈਂ?
ਮੇਰੇ ਜਵਾਕਾਂ ਦੇ ਕੱਪੜੇ ਲਿਆਂਦੇ ਤੁਸੀਂ?
ਪਾਏ ਉਹਨੇ।
ਤੁਹਾਨੂੰ ਵੀ ਅਸੀਂ ਦੱਸ ਦਈਏ, ਆਪਾਂ ਚੱਲੇ ਆਂ ਜੀ ਸ਼ਿਮਲਾ ਤੇ ਦੀਦੀ ਉਹਨਾਂ ਨੇ ਪਹਿਲੀ ਵਾਰੀ ਚੱਲੇ ਆ, ਇਹਨਾਂ ਨੂੰ ਕੋਈ ਵੀ ਕਲੂ ਨਹੀਂ ਸੀਗਾ ਬਿਲਕੁਲ ਵੀ, ਨਾ ਇਹਨਾਂ ਨੂੰ ਰਸਤੇ ਦਾ ਪਤਾ ਸੀਗਾ ਤੇ ਇਹਨਾਂ ਨੂੰ ਐ ਸੀਗਾ ਵੀ ਆਪਾਂ ਮੋਰਨੀ ਹਿਲਸ ਚੱਲੇ ਆ ਤੇ ਉੱਥੇ ਦੀ ਤਿਆਰੀ ਤਿਊਰੀ ਕਰਕੇ ਆਏ ਸੀਗੇ, ਪਰ ਆਪਾਂ ਚੱਲੇ ਆ ਜੀ ਸ਼ਿਮਲਾ। ਆਪਾਂ ਅੱਜ ਦੇ ਵਲੌਗ 'ਚ ਘੁੰਮਾਂਗੇ ਸ਼ਿਮਲਾ ਤੇ ਨਾਲ ਤੁਹਾਨੂੰ ਘੁਮਾਵਾਂਗੇ।
ਮੈਨੂੰ ਐ ਲੱਗਿਆ ਨਾ ਸੱਚੀ ਦੱਸਾਂ ਉੱਥੇ ਚੱਲੇ ਬਹੁਤ।
ਬਾਈ ਸਰਪ੍ਰਾਈਜ਼ ਹੋ ਗਏ ਸੱਚੀ, ਉਹ ਇਹ ਸਰਪ੍ਰਾਈਜ਼ ਹੋਣਾ ਬਣਦਾ ਵੀ ਹੈ ਕਿਉਂਕਿ ਇਹਨਾਂ ਨੂੰ ਇਲਾਕੇ ਦਾ ਪਤਾ ਨਹੀਂ, ਇਹਨਾਂ ਵਾਸਤੇ ਨਵਾਂ ਇਲਾਕਾ ਹੈ।
ਮੋਰਨੀ ਹਿੱਲ ਦੇਖੀ ਜਾਂਦੀ ਆ ਵੀ ਆਇਆ ਹੀ ਨਹੀਂ ਹਜੇ ਤੱਕ, ਆਇਆ ਹੀ ਨਹੀਂ ਹੈਗਾ ਮੋਰਨੀ।
ਸਰਗੁਣ ਕਹਿੰਦੀ, ਮੰਮਾ ਮੈਨੂੰ ਲੱਗਦਾ ਤਾਂ ਅਸੀਂ ਸ਼ਿਮਲਾ ਗਏ ਕਿਉਂਕਿ ਅਸੀਂ ਪਹਿਲਾਂ ਇੱਕ ਵਾਰ ਸ਼ਿਮਲਾ ਆਏ ਤੇ ਨਾ।
ਲਓ ਜੀ, ਸਮਾਂ ਹੋ ਗਿਆ 10:30 ਵਜੇ ਦਾ ਤੇ ਆਪਾਂ ਪਹੁੰਚੇ ਆ ਕੰਡਾ ਘਾਟ ਤੇ ਆਹ ਦੇਖੋ ਜੀ ਨਜ਼ਾਰਾ ਸੜਕ ਦਾ। ਤੇ ਆਪਾਂ ਰੁਕੇ ਆ ਕੋਈ ਖਾਣ ਪੀਣ ਵਾਸਤੇ। ਸਵੇਰ ਦੇ ਆਪਾਂ ਰੋਟੀ ਨਹੀਂ ਖਾ ਕੇ ਆਏ ਤੇ ਰੋਟੀ ਖਾਵਾਂਗੇ ਉਰੇ। ਆਹ ਬੱਚੇ ਆ ਗਏ, ਆਹ ਨਾਲ ਦੀਦੀ ਆਏ ਹੋਏ ਆ ਸਾਡੇ। ਆਹ ਦੇਖੋ ਜੀ ਹਰਪ੍ਰੀਤ ਕੌਰ। ਸਵੇਰ ਦਾ ਕੋਈ ਵੀ ਕੁਝ ਵੀ ਨਹੀਂ ਖਾ ਕੇ ਆਇਆ। ਦੀਦੀ ਬਹੁਤ ਮਿਹਨਤ ਨਾਲ ਪਰੌਂਠੇ ਬਣਾ ਕੇ ਲੈ ਕੇ ਆਈ ਹੈ ਸਾਡੇ ਵਾਸਤੇ। ਆਪਾਂ ਪਰੌਂਠੇ ਘਰ ਤੋਂ ਪੈਕ ਕਰਕੇ ਲੈ ਕੇ ਆਏ ਤੇ ਪਰੌਂਠੇ ਖਾਵਾਂਗੇ ਉਰੇ। ਪੋਹਾ ਵੀ ਹੈ, ਚਾਹ ਆਪਾਂ ਇਹਨਾਂ ਤੋਂ ਆਰਡਰ ਕਰਤੀ ਹੈ, ਆਪਾਂ ਚਾਹ ਦੇ ਨਾਲ ਨਾਲ ਪਰੌਂਠੇ।
ਪੋਹਾ, ਸੈਲਡ, ਪਰਾਂਠੇ।
ਆਹ ਦੇਖੋ ਯਾਰ, ਸੜਕ ਬੜੀ ਘੈਂਟ ਹੈ ਯਾਰ, ਖੁੱਲੀ ਡੁੱਲੀ ਸੜਕ ਹੈਗੀ, ਸ਼ਿਮਲਾ ਰੋਡ ਹੈ। ਤੇ ਇੱਧਰਲੇ ਪਾਸੇ ਕੰਡਾ ਘਾਟ ਰਹਿ ਗਿਆ, ਆਪਾਂ ਆਏ ਇੱਧਰਲੇ ਪਾਸੇ ਤੇ ਇੱਧਰਲੇ ਪਾਸੇ ਰਹਿ ਗਿਆ, ਪਿਛਲੇ ਪਾਸੇ ਸੋਲਨ। ਲਓ ਜੀ, ਆਪਣੇ ਪਿਟਾਰੇ ਖੁੱਲ ਗਏ ਆ, ਦੇਖ ਲਓ ਪੋਹਾ ਲੈ ਕੇ ਆਏ ਆਪਾਂ, ਨਾਲ ਪਰੌਂਠੇ ਲੈ ਕੇ ਆਏ ਆ। ਆ ਪਰੌਂਠੇ ਦੀਦੀ ਬਣਾ ਕੇ ਲੈ ਕੇ ਆਈ ਹੈ ਸਵੇਰੇ ਸਵੇਰੇ।
ਪੋਹਾ ਵੀ ਮੈਂ
ਨਾਲ ਅਚਾਰ ਹੈ, ਨਾਲ ਆ ਵੀ ਸਬਜ਼ੀ ਵੀ ਹੈਗੀ ਹੈ। ਪੋਹਾ ਵੀ ਦੀਦੀ ਨੇ ਬਣਾਇਆ? ਓਕੇ।
ਮੈਂ ਤਾਂ ਬਸ ਪਲਾਨ ਬਣਾਇਆ।
ਇਹ ਤਾਂ ਸਿਰਫ ਤਿਆਰ ਹੋ ਕੇ ਆਈ ਆ।
ਨਹੀਂ, ਮੈਂ ਪਲਾਨ ਬਣਾਇਆ।
ਆਪਾਂ ਪਲਾਨ ਬਹੁਤ ਲੇਟ ਬਣਾਇਆ, ਲੇਟ ਲੇਟ ਤੁਰੇ ਆ ਆਪਾਂ ਘਰ ਤੋਂ, ਹਨਾ।
ਇਹਨੇ ਹੋਰ ਕੁਝ ਨਹੀਂ ਕਰਿਆ ਹੈਗਾ।
ਭਾਈ ਸਾਹਿਬ ਨੇ ਸਾਨੂੰ ਬਹੁਤ ਲੇਟ ਇਨਫੋਰਮ ਕਰਿਆ। ਆਪਾਂ ਸਾਜਰੇ ਤੁਰ ਜਾਂਦੇ ਨਾ ਜੇ 6 ਵਜੇ, ਹੁਣ ਤੱਕ ਪਹੁੰਚ ਜਾਣਾ ਸੀਗਾ ਆਪਾਂ। ਲਓ ਜੀ, ਫਰੇਮ ਦੇ ਵਿੱਚ ਦਿਖਦੇ ਸ਼ਿਮਲਾ ਦੇ ਬਣੇ ਹੋਏ ਘਰ ਤੇ ਆਪਾਂ ਹੁਣ ਸ਼ਿਮਲਾ ਪਹੁੰਚੇ ਹਾਂ। ਟਾਈਮ ਹੋ ਗਿਆ ਜੀ 12 ਵਜੇ ਦਾ।
ਚਾਚੀ ਦੇਖ ਉੱਪਰ।
ਇਸ ਟਾਈਮ ਮੈਂ ਖੜਿਆ ਜੀ ਕਾਰ ਪਾਰਕਿੰਗ 'ਚ, ਤੇ ਉਹਦੇ ਤੋਂ ਸਾਹਮਣੇ ਦਾ ਵਿਊ ਦੇਖੋ ਸ਼ਹਿਰ ਦਾ। ਘਰ ਬੜੇ ਸੋਹਣੇ ਬਣੇ ਹੋਏ ਆ ਯਾਰ ਪਹਾੜਾਂ ਤੇ, ਦੇਖੋ ਕਮਾਲ ਹੈ ਨਾ। ਤੇ ਉਹ ਦੇਖੋ ਉਧਰਲੇ ਪਾਸੇ ਦੂਰ ਦੂਰ ਤੱਕ ਫੈਲੇ ਹੋਏ ਆ ਇਹ। ਸ਼ਿਮਲਾ ਬਹੁਤ ਬੜਾ ਫੈਲਿਆ ਹੋਇਆ ਹੈ, ਬਹੁਤ ਬੜਾ ਨਗਰ ਹੈਗਾ ਇਹ। ਤੇ ਉਹ ਉਧਰਲੇ ਪਾਸੇ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਦਿਖ ਰਿਹਾ ਸਾਨੂੰ, ਤੇ ਉਧਰਲੇ ਪਾਸੇ ਲੱਗਿਆ ਹੋਇਆ ਜੀ ਇੰਡੀਆ ਦਾ ਫਲੈਗ, ਤੇ ਉਹ ਰਿਹਾ ਸਾਹਮਣੇ ਚਰਚ, ਜਿੱਥੇ ਆਪਾਂ ਹੁਣ ਘੁੰਮਣਾ ਹੈ ਉੱਪਰ ਜਾ ਕੇ। ਪਰਮ ਉਹਨਾਂ ਨੇ ਪਾਰਕਿੰਗ ਕਰਨ ਗਏ ਆ ਗੱਡੀਆਂ, ਸਾਹਮਣੇ ਪਾਰਕਿੰਗ ਬਣੀ ਹੋਈ ਆ, ਕਾਰ ਪਾਰਕਿੰਗ, ਤੇ ਆਵਾਜਾਈ ਬਹੁਤ ਹੈ ਸੜਕ ਦੀ। ਤੇ ਆਪਾਂ ਹੁਣ ਮਾਲ ਰੋਡ ਤੇ ਜਾਣਾ ਘੁੰਮਣ ਵਾਸਤੇ। ਸਾਹਮਣੇ ਜਿਹੜਾ ਏਰੀਆ ਦਿਖ ਰਿਹਾ, ਉਹਦੇ ਤੋਂ ਲਿਫਟ ਚੜ੍ਹਦੀ ਹੈ ਜੀ ਮਾਲ ਰੋਡ ਤੇ। ਪੌੜੀਆਂ ਵੀ ਚੜ੍ਹ ਕੇ ਜਾ ਸਕਦੇ ਆ ਤੇ ਲਿਫਟ ਵੀ ਚੱਲਦੀ ਆ। ਇਹ ਬਣੀ ਹੋਈ ਹੈ ਜੀ ਹਿਮਾਚਲ ਟੂਰਿਜ਼ਮ ਲਿਫਟ, ਇਹ ਸਿੱਧੀ ਸਾਨੂੰ ਉੱਪਰ ਚੜ੍ਹਾ ਦਿੰਦੀ ਹੈ। ਪੌੜੀਆਂ ਵੀ ਬਣੀਆਂ ਹੋਈਆਂ ਵੈਸੇ, ਪੌੜੀਆਂ ਦੇ ਥਰੂ ਵੀ ਜਾ ਸਕਦੇ ਆਪਾਂ। ਤੇ ਦੇਖਦੇ ਹਾਂ, ਪਤਾ ਕਰਦੇ ਹਾਂ ਇਹਦਾ ਪ੍ਰਾਈਸ ਵਗੈਰਾ ਕਿੰਨਾ ਹੈ। ਹਾਂ, ਇੱਥੇ ਟਿਕਟ ਕਾਊਂਟਰ ਬਣਿਆ ਹੋਇਆ, ਟਿਕਟ ਪੁੱਛਦੇ ਹਾਂ ਆਪਾਂ ਕਿੰਨੀ ਹੈ। 20 ਰੁਪਏ ਟਿਕਟ ਹੈ ਯਾਰ, ਬਸ 20 ਰੁਪੀਸ ਹੈ, 20 ਰੁਪੀਸ।
ਤਾਂ ਹੋ ਜਾਓ ਪੂਰੇ ਯਾਰ।
ਆ ਜੀ ਲਿਫਟ ਆ ਗਈ ਹੋਣੀ, ਪੇਟੀ ਫੁੱਲ ਹੋ ਕੇ ਚੱਲੀ ਆ, ਭਰਨ ਲੱਗੀ ਆ ਪੂਰੀ ਐਨ, ਤੁੰਨ ਕੇ ਚੱਲੂਗੇ ਹੁਣ ਆਪਾਂ। ਬੱਲੇ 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 ਬੱਲੇ, ਤੁੰਨ ਤੇ ਤੁੰਨ ਤੇ। ਡੱਬਾ ਫੁੱਲ ਹੋਇਆ ਪਿਆ ਸੀਗਾ, ਰੇਲ ਇੰਜਣ ਵਾਂਗੂ ਹਰਪ੍ਰੀਤ, ਜਿਵੇਂ ਰੇਲ ਗੱਡੀ 'ਚ।
और लिफ्ट अभी।
ਅੱਛਾ, ਹੋਰ ਵੀ ਆ ਵੀ, ਓਕੇ। ਇਹ ਫਸਟ ਫਲੋਰ ਆ, ਆਪਾਂ ਫਸਟ ਫਲੋਰ ਤੇ ਉਤਰੇ, ਹਾਲੇ ਇੱਕ ਲਿਫਟ ਹੋਰ ਚੜ੍ਹਨੀ ਹੈ ਮੇਰੇ ਖਿਆਲ ਤੋਂ। ਅੱਜ ਦਾ ਜਿਹੜਾ ਆਪਣਾ ਟ੍ਰਿਪ ਹੈ ਸਾਰਾ ਉਹ ਬੱਚਿਆਂ ਦੇ ਨਾਮ ਹੈ, ਬੱਚਿਆਂ ਨੂੰ ਡੈਡੀਕੇਟ ਕਰ ਦੇਣਾ ਆਪਾਂ ਆਪਣਾ ਟ੍ਰਿਪ ਹਰਪ੍ਰੀਤ ਇਹ ਅੱਜ ਵਾਲਾ। ਆਹ ਦੇਖੋ ਜੀ, ਮੰਮੀ ਡੈਡੀ ਦੀ ਡਿਊਟੀ ਬੜੀ ਤਕੜੀ ਲੱਗੀ ਹੋਈ ਹੈ। ਇਹ ਸ਼ੈਤਾਨ ਸਾਡਾ ਬਹੁਤ ਬੰਦਾ ਖਰਾਬ ਆ। ਹਾਂ, ਹੁਣ ਇੱਥੇ ਬਿਲਕੁਲ ਵੀ ਭੀੜ ਭਾੜ ਨਹੀਂ ਹੈਗੀ, ਕੋਈ ਗੱਡੀਆਂ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ। ਜਿਹੜਾ ਨੀਚੇ ਏਰੀਆ ਸੀਗਾ ਨਾ ਰੋਡ ਵਾਲਾ, ਉਹ ਸ਼ੋਰ ਸ਼ਰਾਬਾ ਬਹੁਤ ਸੀਗਾ ਉੱਥੇ, ਹੈ ਨਾ, ਨੋਇਸ ਪੋਲਿਊਸ਼ਨ ਬਹੁਤ ਸੀਗਾ, ਹੈ ਨਾ ਹਰਪ੍ਰੀਤ? ਬੱਚਿਆਂ ਵਾਸਤੇ ਦੇਖ ਲਓ ਜੀ, ਆ ਵੀ ਦਏ ਹੋਏ ਆ ਇਹਨਾਂ ਨੇ, ਰੈਂਟ ਤੇ ਦਿੰਦੇ ਆ। ਕਿੰਨਾ ਰੈਂਟ ਹੈ ਭਈਆ ਇਸਕਾ? 1 ਘੰਟੇ ਦਾ 300। ਅੱਛਾ, ਸਾਡੇ ਨਾਲ ਬੱਚੇ ਬਹੁਤ ਆ। नहीं, हमने वैसे ही पूछ रहा था मैं, वीडियो में बताने का। ਇਹੋ ਜਿਹੀ ਮਾਰਕੀਟ ਬਣੀ ਹੋਈ ਹੈ। ਆ ਬਾਈ ਪਿੱਛੇ ਹੀ ਪੈ ਗਿਆ। नहीं यार भाई, लेना नहीं हमने, thank you यार। ਤੇ ਹਾਂ, ਸੋਹਣੀ ਸੋਹਣੀ ਵਾਈਬ ਹੈ ਯਾਰ, ਉਹ ਠੰਡਕ ਆ ਹਨਾ ਹਵਾ 'ਚ। ਇਹ ਬਾਜ਼ਾਰ ਬਣਿਆ ਹੋਇਆ ਇੱਧਰ, ਹੋਮ ਮੇਕਰ ਕੁਛ ਹੈਗਾ, ਇਹ ਪਤਾ ਨਹੀਂ ਕੀ ਆ। ਆਹ ਦੇਖੋ, ਇਹੋ ਜਿਹੀਆਂ ਦੁਕਾਨਾਂ ਰੰਗ ਬਰੰਗੀਆਂ। ਇਹ ਸ਼ਿਮਲੇ ਦਾ ਮਾਲ ਰੋਡ ਪਹਿਲੀ ਵਾਰੀ ਆਪਾਂ ਐਕਸਪੀਰੀਅੰਸ ਕਰਨ ਲੱਗੇ ਹਾਂ। ਆਹ ਦੇਖੋ ਜੀ, ਹਲੇ ਆਪਾਂ ਐਂਟਰ ਹੋਏ ਹੀ ਆ ਹਲੇ ਮਾਲ ਰੋਡ 'ਚ।
ਹਰਪ੍ਰੀਤ, ਹਾਂਜੀ, ਹੱਲੇ ਐਂਟਰ ਹੋਏ ਹੀ ਆ ਹੱਲੀ। ਲਓ ਜੀ, ਸ਼ਿਮਲਾ ਦੇ ਮਾਲ ਰੋਡ ਤੇ ਆਉਂਦੇ ਸਾਰ ਸਾਡੀ ਸ਼ਾਪਿੰਗ ਵੀ ਹੋ ਗਈ। ਬੱਚਿਆਂ ਕੋਲ ਬੈਲਟਾਂ ਨਹੀਂ ਸੀਗੀਆਂ, ਆਪਾਂ ਇੱਥੋਂ ਬੈਲਟਾਂ ਖਰੀਦ ਲਈਆਂ ਬੱਚਿਆਂ ਵਾਸਤੇ। ਚੰਡੀਗੜ੍ਹ ਨਾਲੋਂ ਹੈ ਥੋੜ੍ਹਾ ਜਿਹਾ ਮਹਿੰਗਾ ਸਮਾਨ ਆ, ਪਰ ਹੁਣ ਮਜਬੂਰੀ ਹੈ, ਸਾਨੂੰ ਲੈਣਾ ਪੈਣਾ ਹੈ। ਅੱਜ ਮੰਡੇ ਦਾ ਦਿਨ ਹੈ, ਪਰ ਫਿਰ ਵੀ ਰੌਣਕ ਮੇਲਾ ਬਹੁਤ ਜ਼ਿਆਦਾ ਹੈ। ਟੂਰਿਸਟ ਬਹੁਤ ਆਏ ਹੋਏ ਆ ਮੰਡੇ ਵਾਲੇ ਦਿਨ ਵੀ। ਦੇਖੋ, ਵੈਸੇ ਪਬਲਿਕ ਹੋਲੀਡੇ ਹੈ ਅੱਜ, BR Ambedkar, ਸੋਮਵਾਰ ਦਾ ਦਿਨ ਹੈ, BR Ambedkar ਜਯੰਤੀ ਅੱਜ। ਜਿਹੜੀ ਇਹ ਸ਼ਿਮਲੇ ਦੀ ਮਾਲ ਰੋਡ ਹੈ ਨਾ, ਇਹਨਾਂ ਨੇ ਵਾਈਬ ਪੂਰੀ ਦਈ ਹੋਈ ਹੈ ਟੂਰਿਸਟ ਪਲੇਸ ਵਾਲੀ, ਹੈ ਨਾ ਹਰਪ੍ਰੀਤ? ਸਾਫ ਸਫਾਈ ਦੇਖੋ, ਬੈਂਚ ਬੈਠਣੇ ਵਾਸਤੇ, ਤੇ ਐ ਜਮਾਂ ਹੀ ਮਾਰਕੀਟ ਲਿਸ਼ਕੀ ਪੁਸ਼ਕੀ ਪਈ ਹੈ। ਜ਼ਰੂਰਤ ਦਾ ਹਰ ਤਰ੍ਹਾਂ ਦਾ ਸਮਾਨ ਉਰੇ ਮਿਲ ਜਾਂਦਾ ਹੈ। ਤੇ ਉਹ ਸਾਹਮਣੇ ਉੱਪਰ ਦੇਖੋ ਜੀ, ਜਾਖੂ ਮੰਦਿਰ ਦਿਖ ਰਿਹਾ ਉਹਦੇ ਸਾਹਮਣੇ। ਇਹ ਹੈ ਜੀ ਵਿਊ ਪੁਆਇੰਟ। ਆਪਾਂ ਇਸ ਟਾਈਮ ਚਰਚ ਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ ਤੇ ਉਰੇ ਤੋਂ ਆਪਾਂ ਸ਼ਿਮਲੇ ਦਾ ਜਿਹੜਾ ਸ਼ਹਿਰ ਹੈ ਨੀਚੇ ਦਾ, ਉਹ ਸਾਰਾ ਦੇਖ ਸਕਦੇ ਹਾਂ। ਆਹ ਸੋਹਣੇ ਸੋਹਣੇ ਜਿਹੇ ਉਰੇ ਰੈਸਟੋਰੈਂਟ ਬਣੇ ਹੋਏ ਆ, ਈਟਿੰਗ ਪੁਆਇੰਟ ਬਣੇ ਹੋਏ ਆ ਬਹੁਤ ਸੋਹਣੇ ਸੋਹਣੇ। ਤੇ ਆਹ ਦੇਖੋ ਜੀ, ਸਾਹਮਣੇ ਸਾਡੀ ਚਰਚ ਆ ਗਈ। ਆਵਾਜਾਈ ਕੋਈ ਨਹੀਂ ਹੋ ਰਹੀ ਹਰਪ੍ਰੀਤ, ਨਾ ਮੋਟਰਸਾਈਕਲ, ਨਾ ਸਾਈਕਲ, ਨਾ ਕਾਰਾਂ।
ਬਸ ਇੱਥੇ ਤੁਰ ਕੇ ਆਓ।
ਹੈ ਨਾ?
ਤੁਰ ਕੇ ਆਓ ਹੌਲੀ ਹੌਲੀ।
ਇਹ ਗੱਲ ਸੋਹਣੀ ਆ ਬਸ ਉਰੇ ਦੀ। ਹੁਣ ਆਪਾਂ ਜਾ ਰਹੇ ਹਾਂ ਜੀ, ਆਹ ਦੇਖੋ ਪੌੜੀਆਂ ਚੜ੍ਹ ਕੇ ਆਪਣੀ ਚਰਚ ਦੇਖਣ ਵਾਸਤੇ। ਮੌਸਮ ਅੱਜ ਦਾ ਬਹੁਤ ਸੁਹਾਣਾ ਹੈ, ਬਹੁਤ ਸੋਹਣਾ ਮੌਸਮ ਆ। ਤੇ ਇੱਥੇ ਆ ਦੇਖੋ ਨਿਸ਼ਾਨਦੇਹੀ ਵੀ ਕੀਤੀ ਹੋਈ ਹੈ, ਰਿਜ ਵੀ ਹੈਗਾ ਇੱਧਰਲੇ ਪਾਸੇ, ਆਹ ਰਿਜ ਬਣਿਆ ਹੋਇਆ, ਰਿਜ ਵਾਕ ਹੈਗੀ। ਤੇ ਲੱਕੜ ਬਾਜ਼ਾਰ ਵੀ ਇੱਧਰਲੇ ਪਾਸੇ ਹੀ ਹੈ। ਆਹ ਲਓ ਜੀ, ਸਾਹਮਣੇ ਦੇਖੋ ਜੀ ਚਰਚ ਦਾ ਨਜ਼ਾਰਾ। ਤੇ ਉਹ ਤੋਂ ਪਿੱਛੇ ਭਗਵਾਨ ਹਨੂਮਾਨ ਦੀ ਬਹੁਤ ਸਾਰੀ ਵੱਡੀ ਮੂਰਤੀ ਲੱਗੀ ਹੋਈ ਹੈ ਜਾਖੂ ਟੈਂਪਲ ਦੀ। ਨਜ਼ਾਰਾ ਬਹੁਤ ਸੋਹਣਾ ਸ਼ਿਮਲੇ ਦਾ ਯਾਰ। ਟੂਰਿਸਟ ਬਹੁਤ ਆਏ ਹੋਏ ਆ। ਦੇਖੋ ਇੱਧਰਲੇ ਪਾਸੇ ਆਹ ਇਹ ਝੰਡਾ। ਆ ਉਰੇ ਕੁਛ ਮੇਰੇ ਖਿਆਲ ਤੋਂ ਪ੍ਰੋਗਰਾਮ ਵਗੈਰਾ ਵੀ ਹੋਣ ਲੱਗਿਆ ਸ਼ਾਇਦ, ਇਹਨਾਂ ਨੇ ਟੈਂਟ ਵਗੈਰਾ ਲਾਏ ਹੋਏ ਆ। ਅੰਬੇਦਕਰ ਜਯੰਤੀ ਹੈ ਅੱਜ, ਤਾਂ ਕਰਕੇ ਕੁਛ ਨਾ ਕੁਛ ਉਰੇ ਕਰਨਗੇ, ਰੈਲੀ ਰੂਲੀ ਕੱਢਣਗੇ ਜਾਂ ਕੁਛ ਨਾ ਕੁਛ ਪਰੇਡ ਕਰਨਗੇ। ਖਾਸੇ ਫੌਜੀ ਇਕੱਠੇ ਹੋਏ ਫਿਰਦੇ ਆ, ਵਰਦੀਆਂ ਪਾਈਆਂ ਹੋਈਆਂ ਨੇ ਤੇ ਸੀਟੀਆਂ ਪਰ ਸੀਟੀਆਂ ਬਹੁਤ ਮਾਰ ਰਹੇ ਆ। ਉਰੇ ਅਸੀਂ ਮੌਕੇ ਤੇ ਪਹੁੰਚੇ ਹੋਏ ਹਾਂ ਤੇ ਪਰੇਡ ਸ਼ੁਰੂ ਹੋਣ ਲੱਗੀ ਆ, ਆਪਾਂ ਪਰੇਡ ਵੀ ਨਾਲ ਦੇ ਨਾਲ ਦੇਖ ਲੈਂਦੇ ਹਾਂ। ਤੇ ਇੱਧਰਲੇ ਪਾਸੇ ਸਾਡਾ ਆਹ ਚਰਚ ਰਹਿ ਗਈ। ਆਹ ਦੇਖ ਲਓ ਹੁਣ ਪਰੇਡ। ਪਹਿਲਾਂ ਤਾਂ ਕਦੇ ਦੇਖੀ ਨਹੀਂ ਆਪਾਂ 15-15 ਅਗਸਤ ਵਾਲੇ ਦਿਨਾਂ 'ਚ, ਐਤਕੀ ਦੇਖ ਲੈਂਦੇ ਆ ਪਰੇਡ।
ਆ ਐਕਸਪੀਰੀਅੰਸ ਪਹਿਲੀ ਵਾਰੀ ਕਰਿਆ ਹਰਪ੍ਰੀਤ ਪਰੇਡ ਵਾਲਾ। ਕਮਾਲ ਹੈ ਯਾਰ। ਆਪਾਂ ਹੁਣੇ ਹੁਣੇ ਪਰੇਡ ਦੇਖ ਕੇ ਆਏ ਆ ਤੇ ਪਹਿਲਾ ਐਕਸਪੀਰੀਅੰਸ ਸੀਗਾ, ਬਹੁਤ ਸੋਹਣਾ ਸੀਗਾ ਪਰੇਡ ਵਾਲਾ। ਤੇ ਇਧਰਲੇ ਪਾਸੇ ਜਿਹੜਾ ਇਹ ਇਮਾਰਤ ਦੇਖ ਰਹੇ ਹੋ ਤੁਸੀਂ, ਇਹ ਲਾਇਬ੍ਰੇਰੀ ਹੈ, ਸਟੇਟ ਲਾਇਬ੍ਰੇਰੀ ਹਿਮਾਚਲ ਪ੍ਰਦੇਸ਼, ਆਪਣਾ ਸ਼ਿਮਲੇ ਦੀ। ਹੁਣ ਆਪਾਂ ਭੁੱਖ ਲੱਗੀ ਹੋਈ ਆ ਬੱਚਿਆਂ ਨੂੰ, ਘੁੰਮਦੇ ਫਿਰਦੇ ਆ, ਖਾਂਦੇ ਆ ਉਰੇ ਬੈਠ ਕੇ ਕੁਛ। ਆ ਚਰਚ ਦੇ ਪਿਛਲੇ ਪਾਸੇ ਵਾਲੀ ਮਾਰਕੀਟ ਹੈਗੀ ਤੇ ਬੈਠ ਕੇ ਕੁਛ ਖਾ ਲਈਏ ਯਾਰ ਪਹਿਲਾਂ, ਭੁੱਖ ਬਹੁਤ ਲੱਗੀ ਹੋਈ ਆ। ਮਾਲ ਰੋਡ ਤੋਂ ਆਪਾਂ ਨਿਚਲੀ ਗਲੀ 'ਚ ਆਏ ਆ ਅੰਦਰਲਾ ਬਾਜ਼ਾਰ ਦੇਖਣ ਵਾਸਤੇ। ਆ ਛੋਟੀ ਛੋਟੀਆਂ ਜਿਹੀਆਂ ਭੀੜੀਆਂ ਭੀੜੀਆਂ ਜਿਹੀਆਂ ਗਲੀਆਂ ਬਣੀਆਂ ਹੋਈਆਂ, ਉਰੇ ਖਾਣ ਪੀਣ ਦਾ ਸਮਾਨ ਬਹੁਤ ਆ, ਛੋਟੇ ਛੋਟੇ ਜਿਹੇ ਢਾਬੇ ਬਣੇ ਹੋਏ ਆ।
ਕਿਹੜੀ ਸਬਜ਼ੀ ਖਾਣੀ? ਇੱਕ ਕੜਾਈ ਪਨੀਰ ਕਰ ਲਓ।
ਇੱਕ ਦੇ ਕੜਾਈ ਪਨੀਰ ਠੀਕ ਹੈ, ਇੱਕ ਮਿਕਸ ਵੈਜ ਠੀਕ ਹੈ।
ਲਓ ਜੀ, ਆਪਣੀਆਂ ਆਪਣੀਆਂ ਪਲੇਟਾਂ ਸਜ ਗਈਆਂ ਤੇ ਖਾਣਾ ਪਹੁੰਚ ਗਿਆ। ਹੁਣ ਆਪਾਂ ਖਾਣਾ ਕਰਨ ਲੱਗੇ ਆ ਆਪਣਾ ਲੰਚ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਉਹ ਹੱਥ ਧੋ ਕੇ ਆ ਪਹਿਲਾਂ।
ਮਾਲ ਰੋਡ ਤੋਂ ਨਾ ਪੌੜੀਆਂ ਨੀਚੇ ਉਤਰ ਰਹੀਆਂ ਐ ਤੇ ਆ ਬਿਲਕੁਲ ਸਾਹਮਣੇ ਸਟਰੀਟ ਰਸੋਈ ਆ, ਉਹਦੇ ਤੋਂ ਆਪਾਂ ਆਪਣਾ ਲੰਚ ਕਰਿਆ ਹੈ। ਲੰਚ ਕਰਨ ਤੋਂ ਬਾਅਦ ਇੱਕ ਵਾਰੀ ਫੇਰ ਆਪਾਂ ਆਪਣੇ ਰਿਜ ਪੁਆਇੰਟ ਤੇ ਆ ਗਏ। ਇਹਨੂੰ ਰਿਜ ਪੁਆਇੰਟ ਤਾਂ ਕਰਕੇ ਕਹਿੰਦੇ, ਇਹ ਪਹਾੜ ਤੇ ਬਣਿਆ ਹੋਇਆ ਹੈ ਨਾ, ਤੇ ਇਹ ਪਹਾੜ ਦਾ ਟੌਪ ਹੈ ਸ਼ਿਮਲਾ ਦਾ। ਹੈ ਤਾਂ ਉਹ ਵੀ ਰਿਜ ਹੈਗਾ ਇੱਕ ਤਰ੍ਹਾਂ ਨਾਲ। ਹਾਂਜੀ ਪੁੱਤ, ਆ ਰੁਕ ਜਾਓ ਪੁੱਤ, ਰੁਕ ਜਾਓ, ਰੁਕ ਜਾਓ। ਇੱਧਰਲੇ ਪਾਸੇ ਹੋਰਸ ਰਾਈਡਿੰਗ ਐਕਟੀਵਿਟੀਜ਼ ਵਗੈਰਾ ਬਹੁਤ ਘੱਟ ਐਕਟੀਵਿਟੀਜ਼ ਆ, ਛੋਟੀਆਂ ਮੋਟੀਆਂ ਐਕਟੀਵਿਟੀਜ਼ ਹੈਗੀਆਂ ਉਰੇ ਕਰਨ ਵਾਸਤੇ। ਹੋਰਸ ਰਾਈਡਿੰਗ ਕਰ ਸਕਦੇ ਆ, ਜਿਵੇਂ ਆਹ ਬੱਚੇ ਹੋਰਸ ਰਾਈਡਿੰਗ ਕਰਨ ਲੱਗੇ ਹੋਏ ਆ। ਆਹ ਦੇਖੋ ਚਿੱਟੀਆਂ ਘੋੜੀਆਂ, ਚਿੱਟੇ ਘੋੜੇ ਕਿਵੇਂ ਸਜਾ ਸਜਾ ਕੇ ਖੜਾਏ ਹੋਏ ਆ ਇਹਨਾਂ ਨੇ, ਅਟਰੈਕਟ ਕਰਦੇ ਆ ਇਹ ਕਸਟਮਰ ਨੂੰ। ਇੱਥੇ ਵੈਸੇ ਐਕਟੀਵਿਟੀ ਕੋਈ ਵੀ ਕਰਨੀ ਸੌਖੀ ਨਹੀਂ ਹੈਗੀ। ਦੇਖ ਲਓ, ਆਹ ਘੋੜੇ ਦੀ ਇੱਕ ਰਾਈਡ ਵੀ 150 ਰੁਪਏ ਦੀ ਹੈ। ਮਹਿੰਗੀ ਹੈ ਖੈਰ ਸਾਡੇ ਹਿਸਾਬ ਨਾਲ। ਆਪਾਂ ਚੰਡੀਗੜ੍ਹ 'ਚ ਰਹਿੰਦੇ ਆ, ਉੱਥੇ ਚੀਜ਼ਾਂ ਬਹੁਤ ਸਸਤੀਆਂ ਹੈ ਤੇ ਇੱਥੇ ਸਾਨੂੰ ਉਹ ਵੀ ਮਹਿੰਗੀਆਂ ਲੱਗਦੀਆਂ ਉਰੇ ਆ ਕੇ। ਇਹ ਵਾਲਾ ਜਿਹੜਾ ਏਰੀਆ, ਇਹ ਚਰਚ ਦੇ ਬੈਕ ਸਾਈਡ ਦਾ ਏਰੀਆ ਹੈ। ਉਰੇ ਵੀ ਦੇਖੋ, ਆਹ ਸਟਾਲਾਂ ਲੱਗੀਆਂ ਹੋਈਆਂ, ਸ਼ਾਪਸ ਵਗੈਰਾ। ਆਹ ਟੋਪੀਆਂ ਰੇਸ਼ਮ ਦੀਆਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਹੱਥ ਦੀ ਬੁਣਾਈ ਨਾਲ।
ਆਹ ਫਰਿੱਜ ਮੈਗਨੇਟਾਂ ਪਈਆਂ ਏ, ਐਨਕਾਂ ਨੇ। ਤੇ ਇੱਧਰਲੇ ਪਾਸੇ ਇਹ ਪੂਰਾ ਬਾਜ਼ਾਰ ਬਣਿਆ ਹੋਇਆ। ਪਿਛਲੇ ਪਾਸੇ ਹੋਟਲ ਵੀ ਹੈਗੇ ਆ, ਹੋਮ ਸਟੇਜ਼ ਵੀ ਹੈਗੇ ਆ ਤੇ ਸੋਹਣਾ ਮਾਹੌਲ ਆ ਉਰੇ ਦਾ। Oh my God, oh my God! ਕੁਝ ਕੁ ਸੰਗਤਾਂ ਦਾ ਬਾਈ ਹਾਲ ਬੁਰਾ ਹਾਲ ਹੋ ਗਿਆ ਤੁਰ ਤੁਰ। ਹਾਂਜੀ, ਥੱਕ ਗਏ? Too much, too much. ਤੇ ਜਾਖੂ ਟੈਂਪਲ ਜਾਣ ਵਾਸਤੇ 1.5 ਘੰਟੇ ਦਾ ਰਸਤਾ ਵੀ ਬਣਿਆ ਹੋਇਆ ਏ। ਜਿਹੜਾ ਮੈਂ ਰਸਤਾ ਹੁਣੇ ਤੁਹਾਨੂੰ ਦਿਖਾਇਆ ਸੀਗਾ, ਇਹ ਰਸਤਾ ਸਿੱਧਾ ਜਾਖੂ ਟੈਂਪਲ ਤੇ ਜਾਂਦਾ ਹੈ। 1.5 ਘੰਟਾ ਲੱਗਦਾ ਉਰੇ ਤੋਂ ਤੁਰ ਕੇ ਜਾਣ ਵਾਸਤੇ ਤੇ ਤੁਰ ਕੇ ਵੀ ਜਾ ਸਕਦੇ ਹੋ, ਪਰ ਸਾਡੇ ਕੋਲ ਸਮਾਂ ਘੱਟ ਹੈ। ਸਮਾਂ ਘੱਟ ਨਹੀਂ ਬਿਲਕੁਲ, ਸਾਡੇ ਕੋਲ ਨਾ ਬੱਚੇ ਹੈਗੇ, ਬੱਚਿਆਂ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ। ਵੈਸੇ ਤੁਰ ਕੇ ਐਕਸਪਲੋਰ ਕਰਨਾ ਬਹੁਤ ਵਧੀਆ ਰਹਿੰਦਾ। ਜੇ ਆਪਾਂ ਕਿਤੇ ਟਰੈਵਲ ਕਰ ਰਹੇ ਹਾਂ ਨਾ, ਤੁਰ ਕੇ ਐਕਸਪਲੋਰ ਕਰੋ ਯਾਰ।
ਪਾਪਾ, ਫੋਨ ਨਾ ਗੇਰ ਦਿਓ ਆਪਣਾ।
ਆ ਸਾਡੇ ਜਵਾਕ ਦੇ ਲੱਛਣ ਦੇਖ ਲਓ, ਇਹਨੇ ਸੜਕ ਨੂੰ ਘੀਸਰ ਬਾਟੀ ਬਣਾਇਆ ਪਿਆ ਏ।
ਇਹਨੇ ਸਾਡਾ ਰੂਟ ਡਬਲ ਕਰਿਆ ਵਾ, ਕਦੇ ਉੱਪਰ ਕਦੇ ਨੀਚੇ।
ਆ ਦੇਖੋ, ਆ ਸਾਰੀ ਸੜਕ ਐ ਰੁੜ ਰੁੜ ਕੇ ਆਇਆ ਇਹ, ਘੀਸਰ ਬਾਟੀ ਬਣਾਈ ਪਈ ਇਹਨੇ। ਤੇ ਹੁਣ ਆਪਾਂ ਜਾਖੂ ਮੰਦਿਰ ਜਾਣ ਵਾਸਤੇ ਟੈਕਸੀ ਲੱਭਦੇ ਫਿਰ ਰਹੇ ਹਾਂ, ਸਾਨੂੰ ਟੈਕਸੀ ਨਹੀਂ ਮਿਲ ਰਹੀ। ਹੁਣ ਆਪਾਂ ਟੈਕਸੀ ਵਾਲਿਆਂ ਨੂੰ ਲੱਭਦੇ ਲੱਭਦੇ ਚਰਚ ਦੇ ਸੱਜੇ ਪਾਸੇ ਆਏ ਆ।
ਕਿੰਨੇ ਸੌ ਦੇ?
100 ਰੁਪਏ ਅਪ ਡਾਊਨ ਕਹਿੰਦੇ ਆ ਇਹ, ਪਰ ਪਰਸਨ 100 ਰੁਪਏ ਅਪ ਡਾਊਨ।
गाड़ी कहाँ खड़ी है आपकी?
इस रोड पे सर, जहाँ रोपवे की बिल्डिंग है, इससे 200 मीटर आगे 600 मीटर चलना पड़ता है गाड़ी के लिए।
ਤੁਰਨਾ ਤਾਂ ਅਸੀਂ ਤਾਂ
मेरे लैपटॉप को देखा आपने? आधा घंटा रेस्ट कर लो, फिर मूड बनाओ, फिर चलो।
ਕਿੰਨੇ ਵਜੇ ਤੱਕ ਖੁੱਲ੍ਹੇ ਰਹਿੰਦਾ?
मंदिर तो 8:30 तक।
8:30 ਵਜੇ ਤੱਕ। ਇਹੋ ਜਿਹੀਆਂ ਸ਼ੇਅਰਿੰਗ ਕੈਬਸ ਚੱਲਦੀਆਂ ਉਰੇ, ਦੇਖ ਲਓ, ਆਹ ਜਿਹੜੀ ਖੜ੍ਹੀ ਹੈਗੀ। ਲਓ ਜੀ, ਕੈਬ ਆਪਣੀ ਮਿਲ ਗਈ। ਹੁਣ ਬੱਚੇ ਉਰੇ ਪੈਕ ਹੋਣਗੇ। ਲੈ ਵੀ ਹੁਣ ਤੁਸੀਂ ਦੇਖ ਲਓ ਵੀ ਆਪਾਂ ਪੈਕ ਦੇਖ ਲਓ ਕਿਵੇਂ ਹੋਏ ਆ। ਆਹ ਪਰਮ ਦੇ ਉੱਪਰ ਬੈਠਿਆ ਮਹਿਤਾਜ, ਇੱਧਰ ਬੈਠੀ ਹੈ ਹਰਪ੍ਰੀਤ ਤੇ ਮੇਰੇ ਉੱਪਰ ਬੈਠੀ ਹੈ ਸਰਗੁਣ। ਅੱਗੇ ਦੇਖੋ, ਜੈਮ ਪੈਕ ਹੋਈ ਪਈ ਹੈ ਗੱਡੀ, ਫੁੱਲ ਹੋਈ ਪਈ ਹੈ ਆਪਣੀ। ਜਿਹੜੀ ਆਪਾਂ ਕੈਬ ਕਰੀ ਹੈ ਨਾ, ਇਹ HRTC ਦੀ ਹੈ। ਦੇਖੋ, ਸਰਕਾਰੀ ਕੈਬਾਂ ਵੀ ਚੱਲਦੀਆਂ, ਇਹਨਾਂ ਦਾ ਪੈਸਾ ਹੁੰਦਾ ਜੀ 30 ਰੁਪਏ ਪਰ ਪਰਸਨ। 5 ਸਾਲ ਤੋਂ ਉੱਪਰ ਦੇ ਬੱਚੇ ਦੀ ਟਿਕਟ ਲੱਗਦੀ ਹੈ ਤੇ ਸਾਡੇ 180 ਰੁਪਏ ਬਣੇ ਆ ਟੋਟਲ। ਸਰਕਾਰੀ ਕੈਬ ਹੈ ਇਹ HRTC ਦੀ। ਤੇ ਜਿਹੜੀ ਪ੍ਰਾਈਵੇਟ ਕੈਬ ਹੁੰਦੀ ਆ, ਉਹ 50 ਰੁਪਏ ਪਰ ਪਰਸਨ ਲੈਂਦੇ ਆ, ਉਹਨਾਂ ਦਾ 400-500 ਰੁਪਏ ਬਣਾ ਲੈਂਦੇ ਆ ਆਪਣਾ ਆਉਣ ਜਾਣ ਦਾ। ਹਾਂ, ਇਹ ਟੈਕਸੀ ਤੇ ਸੀਟ ਮਿਲਣੀ ਬਹੁਤ ਔਖੀ ਗੱਲ ਹੈ।
ਸਰਕਾਰ ਨੂੰ ਚੈਲੰਜ ਕਰ ਰਿਹਾ ਵਾ ਬਹੁਤ ਸਾਰੇ, ਉਹਦਾ ਪਿਓਰਟੀ।
ਆਹ ਦੇਖੋ, ਅਸੀਂ ਲੱਕੀ ਸੀਗੇ ਜਿਹੜੀ ਸਾਨੂੰ ਸੀਟ ਮਿਲ ਗਈ ਉਰੇ। ਆਹ ਦੇਖੋ ਜੀ, ਪਹੁੰਚਦੇ ਸਾਰ ਦੇਖੋ ਕਿਵੇਂ ਰਸ਼ ਇਕੱਠਾ ਹੋ ਗਿਆ। ਸ਼ੇਅਰਿੰਗ ਕੈਬ ਸਾਰੇ ਜਣੇ ਉਡੀਕਦੇ ਆ। ਇਹ ਸਰਕਾਰੀ ਕੈਬ ਹੈ, ਸਸਤੀ ਕੈਬ ਹੈ, ਤਾਂ ਕਰਕੇ ਭੀੜ ਬਹੁਤ ਰਹਿੰਦੀ ਹੈ ਤੇ ਸੀਟ ਬਹੁਤ ਔਖੀ ਮਿਲਦੀ ਹੈ ਇਹਦੇ ਵਿੱਚ।
भाई, उतरना भाई हमने।
ਬਾਈ, ਓ ਯਾਰ, ਸਾਨੂੰ ਉਤਾਰ ਦਿਓ ਪਹਿਲਾਂ ਇੱਕ ਵਾਰੀ।
ਆਹ ਦੇਖੋ ਜੀ, ਤੁਹਾਨੂੰ ਕੈਬ ਦਿਖਾ ਦਈਏ HRTC ਦੀ। ਇਹਦੇ ਪਿੱਛੇ ਵੀ ਲਿਖਿਆ ਹੋਇਆ HRTC, ਆਹ ਲਿਖਿਆ ਹੋਇਆ ਹੈ, ਠੀਕ ਹੈ ਜੀ, ਰਾਈਡ ਵਿਦ ਪ੍ਰਾਈਡ। ਪਰ ਇਹਦੇ 'ਚ ਭੀੜ ਬਹੁਤ ਹੁੰਦੀ ਹੈ, 45-45 ਮਿੰਟ ਬਾਅਦ ਚੱਲਦੀ ਹੈ ਇਹ। ਇਹ ਸਿੰਗਲ ਕੈਬ ਹੈ ਜਿਹੜੀ ਚੱਲਦੀ ਹੈ ਨੀਚੋਂ ਤੋਂ ਲੈ ਕੇ ਉਰੇ ਜਾਖੂ ਟੈਂਪਲ ਤੱਕ। ਜਿਹੜਾ ਇਹ ਕੈਬ ਦਾ ਰਸਤਾ ਸੀਗਾ ਨਾ, ਜਿਹੜੀ ਕੈਬ ਸਾਨੂੰ ਉੱਪਰ ਲੈ ਕੇ ਆਈ, ਇਹ ਰਸਤਾ ਬਹੁਤ ਔਖਾ ਸੀਗਾ। ਤੇ ਆਹ ਬਾਈ ਉਹ ਚੜ੍ਹਾ ਸਕਦੇ ਆ, ਇਹ ਟ੍ਰੇਨਡ ਹੈ, ਇਹਨਾਂ ਦਾ ਰੋਜ਼ ਦਾ ਕੰਮ ਹੈ ਇਹ। ਸਾਤੋਂ ਇਹ ਕੰਮ ਹੋਣਾ ਨਹੀਂ ਸੀਗਾ, ਹਨਾ? ਇਹਦਾ ਕੈਬ ਦਾ ਇਦਾਂ ਵੀ ਸਾਨੂੰ ਵੇਟ ਕਰਨੀ ਪੈਂਦੀ ਹੈ 40-45 ਮਿੰਟ। ਇਹ ਇੱਕੋ ਟੈਕਸੀ ਚੱਲਦੀ ਹੈ ਸਿਰਫ, ਪਹਿਲਾਂ ਉੱਪਰ ਬੰਦਿਆਂ ਨੂੰ ਛੱਡ ਕੇ ਜਾਂਦੀ ਹੈ, ਉਹੀ ਟੈਕਸੀ ਨੀਚੇ ਜਾਂਦੀ ਹੈ, ਫੇਰ ਦੁਬਾਰੇ ਬੰਦਿਆਂ ਨੂੰ ਲੱਦ ਕੇ ਲੈ ਕੇ ਆਉਂਦੀ ਹੈ, ਫੇਰ ਲੈ ਕੇ ਆਉਂਦੀ ਹੈ। ਜਾਖੂ ਮੰਦਰ ਟੈਂਪਲ ਦੀ ਇਹ ਪਹਿਲੀ ਟਰੈਕਿੰਗ ਕਰ ਰਹੇ ਹਾਂ। ਸੋਹਣਾ ਰਾਹ ਬਣਿਆ ਹੋਇਆ। ਖੈਰ, ਆ ਜਵਾਕ ਤਾਂ ਭੱਜਣ ਲੱਗੇ ਹੋਏ ਆ। ਆਹ ਲੋਕੇਸ਼ਨ ਬੜੀ ਪਿਆਰੀ ਹੈ ਯਾਰ। ਇਹ ਜਿਹੜਾ ਦੇਵਦਾਰ ਦਾ ਪੇੜ ਹੈ, ਇਹਦਾ ਦੇਖੋ ਜੜ੍ਹਾਂ ਉਖੜੀਆਂ ਪਈਆਂ, ਫਿਰ ਵੀ ਕਿਵੇਂ ਸ਼ਾਨ ਦੇ ਨਾਲ ਖੜਿਆ ਹੈ। ਬਹੁਤ ਲੰਬਾ ਚੌੜਾ ਦਰਖਤ ਹੈ ਇਹ, ਜੜ੍ਹਾਂ ਇਹਦੀਆਂ ਉਖੜੀਆਂ ਪਈਆਂ ਏ। ਲਓ ਜੀ, ਹੁਣ ਅਸੀਂ ਪਹੁੰਚ ਗਏ ਜੀ ਜਾਖੂ ਟੈਂਪਲ ਤੇ। ਆਹ ਸਾਹਮਣੇ ਦਰਬਾਰ ਦਿਖ ਰਿਹਾ ਜੀ, ਹਨੂਮਾਨ ਮੰਦਿਰ ਬਣਿਆ ਹੋਇਆ ਹੈ। ਆਹ ਮੰਦਿਰ ਦੇ ਬਾਹਰ ਛੋਟੀਆਂ ਛੋਟੀਆਂ ਜਿਹੀਆਂ ਸਟਾਲਾਂ ਲੱਗੀਆਂ ਹੋਈਆਂ ਸਮਾਨ ਲੈਣ ਵਾਸਤੇ। ਤੇ ਮੂਰਤੀ ਜਿਹੜੀ ਵਿਸ਼ਾਲ ਮੂਰਤੀ ਆ, ਉਹ ਉਧਰਲੇ ਪਾਸੇ ਆ, ਉਹ ਦੇਖੋ ਥੋੜ੍ਹਾ ਜਿਹਾ ਝਾਕਾ ਦਿਖ ਰਿਹਾ ਹੈ। ਆਹ ਦੇਖੋ ਜੀ ਹਨੂਮਾਨ ਦੀ ਭਵਯ ਮੂਰਤੀ, ਬਹੁਤ ਵਿਸ਼ਾਲ ਮੂਰਤੀ ਹੈ ਯਾਰ ਇਹ ਤਾਂ, ਗਦਾ ਹੀ ਬਹੁਤ ਵੱਡਾ ਇਹਨਾਂ ਦਾ ਤਾਂ। ਹਨੂਮਾਨ ਦਾ ਮੰਦਿਰ ਹੋਵੇ ਤੇ ਵਾਨਰ ਨਾ ਦੇਖਣ ਨੂੰ ਮਿਲਣ, ਇੱਦਾਂ ਹੋ ਨਹੀਂ ਸਕਦਾ। ਆਹ ਦੇਖੋ ਜੀ, ਬਾਂਦਰ ਵੀ ਘੁੰਮ ਰਿਹਾ ਉਰੇ। ਆਹ ਦੇਖੋ ਜੀ, ਬੱਚਿਆਂ ਦਾ ਸਾਈਜ਼ ਦੇਖੋ ਤੇ ਆਹ ਪੈਰ ਦਾ ਸਾਈਜ਼ ਦੇਖੋ, ਗਧੇ ਦਾ ਸਾਈਜ਼ ਦੇਖੋ ਯਾਰ, ਫਰੇਮ 'ਚ ਨਹੀਂ ਆ ਰਿਹਾ। ਕਿੱਡਾ ਵਿਸ਼ਾਲ ਇਹ ਮੂਰਤੀ ਬਣਾਈ ਹੋਈ ਆ ਉਹਨਾਂ ਦੀ। ਆਹ ਬਾਂਦਰਾਂ ਤੋਂ ਸੁਚੇਤ ਰਹਿਣਾ ਪੈਂਦਾ, ਬਾਂਦਰ ਸਮਾਨ ਚੱਕ ਕੇ ਭੱਜਦੇ ਆ। ਇੱਥੋਂ ਦਾ ਫੋਟੋ ਲੈਣੀ ਉਹ ਸੰਭਵ ਨਹੀਂ ਹੈਗੀ, ਬਹੁਤ ਵਿਸ਼ਾਲ ਹੈਗਾ ਇਹ, ਕੈਮਰੇ 'ਚ ਨਹੀਂ ਆ ਰਹੇ ਇਹ। ਇੱਧਰ ਆ ਜਾਓ ਪੁੱਤ, ਓਏ ਇੱਧਰ ਆਓ, ਇੱਧਰ ਆਓ। ਆਹ ਦੇਖੋ ਜੀ, ਲੋਕ ਸਾਰੇ ਫੋਟੋਗ੍ਰਾਫੀਆਂ ਕਰਨ 'ਚ ਬਿਜ਼ੀ ਹੋਏ ਪਏ ਆ ਸਾਰੇ ਜਣੇ। ਆਹ ਹਰਪ੍ਰੀਤ ਤਾਂ ਦੇਖੋ ਸਮਾਨ ਚੱਕ ਕੇ ਭੱਜ ਗਈ, ਲਿਪਸਟਿਕਾਂ।
ਤੋੜ ਦੀ ਲਿਪਸਟਿਕ। ਲਿਪਸਟਿਕ ਤਾਂ
ਲਿਪਸਟਿਕ ਤੀ, ਹੋਰ ਦੂਜਾ ਕਿਆ ਤਾ?
ਨੇਲ ਪੇਂਟ ਦੀ ਇੱਕ ਲੋਸ਼ਨ ਹੈ, ਜੈਲ।
ਆਹ ਦੇਖੋ ਬਾਂਦਰ ਨੇ ਲਿਪਸਟਿਕ ਦਾ ਕਿਆ ਹਾਲ ਕਰਤਿਆ।
ਲਿਪਸਟਿਕ ਨਹੀਂ, ਨੇਲ ਪੇਂਟ ਹੈ।
ਆਹ ਮੈਂ ਲਿਪਸਟਿਕ ਕਹੀ ਜਾਂ, ਨੇਲ ਪੇਂਟ।
ਆ ਦੇਖੀ।
ਆਹ ਦੇਖੋ ਯਾਰ, ਦੰਦ ਕਿੰਨੇ ਪੱਕੇ ਆ ਇਹਦੇ। ਨੇਲ ਪੇਂਟ ਦਾ ਬੁਰਾ ਹੀ ਹਾਲ ਕਰਤੇ ਆ।
ਆ ਡੱਬੀ ਦੇ ਹਾਲ।
ਤਾਂ ਡੱਬੀ ਖੋਲ ਕੇ ਖਾਣ ਲੱਗੇ ਹੋਏ ਸੀਗੇ, ਬਾਅਦ ਚ ਖਾਣ ਨੂੰ ਕੁਝ ਨਹੀਂ ਲੱਭਿਆ, ਫਿਰ ਛੱਡ ਕੇ ਚਲੀ ਗਈ। ਮੰਦਿਰ ਦੇ ਅੰਦਰ ਨਮਸਕਾਰ ਕਰਕੇ ਆਪਾਂ ਦੁਬਾਰੇ ਵਾਪਸ ਆ ਗਏ ਆ ਤੇ ਨਾਲ ਦੇ ਨਾਲ ਸਾਡੀ ਗੱਡੀ ਵੀ ਪਹੁੰਚ ਗਈ ਹੈ। ਦੇਖ ਲਓ ਕਿੰਨੇ ਲੱਕੀ ਆਂ ਆਪਾਂ, ਆਉਣ ਵੇਲੇ ਵੀ ਤੇ ਜਾਣ ਵੇਲੇ ਵੀ। ਤੇ ਹੁਣ ਇਹਦੇ 'ਚ ਪੈਕ ਹੋ ਕੇ ਦੁਬਾਰੇ ਫੇਰ ਚੱਲਦੇ ਆ। 7 ਸੀਟਰ ਗੱਡੀ ਹੈ ਇਹ, ਪਰ ਇਹਦੇ 'ਚ 12-13 ਬੰਦੇ ਬੈਠ ਜਾਂਦੇ ਆ। ਠੀਕ ਹੈ ਜੀ। ਲਓ ਜੀ, ਹਾਂ, ਅਸੀਂ ਜਿਹੜੀ ਲੋਕੇਸ਼ਨ ਤੋਂ ਚੱਲੇ ਸੀਗੇ ਕੈਬ ਤੋਂ, ਉਸੇ ਲੋਕੇਸ਼ਨ ਤੇ ਵਾਪਸ ਮੁੜ ਕੇ ਆ ਗਏ ਆ ਤੇ ਤੁਹਾਨੂੰ ਦਿਖਾ ਦਈਏ, ਉਰੇ ਮੈਕ ਕੈਫੇ ਬਣਿਆ ਹੋਇਆ ਹੈ ਤੇ ਦਾ ਬਰਿਊ ਐਸਟੇਟ ਆ ਰੈਸਟੋਰੈਂਟ ਹੈਗਾ। ਰੈਸਟੋਰੈਂਟ ਨਹੀਂ ਇਹ, ਮੈਕਡੋਨਲਡਸ ਹੈਗਾ ਇਹ। ਤੇ ਮੈਕਡੋਨਲਡਸ ਦੇ ਬਿਲਕੁਲ ਨੀਚੇ ਕੈਬ ਚੱਲਦੀ ਹੈ ਇਹ HRTC ਦੀ। ਸ਼ਾਮ ਦੇ 5 ਵਜੇ ਦਾ ਟਾਈਮ ਹੈ ਤੇ ਸਵੇਰ ਨਾਲੋਂ ਇਸ ਟਾਈਮ ਰਸ਼ ਬਹੁਤ ਜ਼ਿਆਦਾ ਹੈ। ਸਵੇਰੇ ਟਾਵਾਂ ਟਾਵਾਂ ਜਿਹਾ ਬੰਦਾ ਸੀਗਾ, ਸੜਕ ਖਾਲੀ ਸੀਗੀ। ਇਸ ਟਾਈਮ ਸੜਕ ਪੂਰੀ ਭਰੀ ਹੋਈ ਹੈ, ਫੁੱਲ ਔਨ। ਲਓ ਜੀ, ਜਾਂਦੇ ਜਾਂਦੇ ਇੱਕ ਵਾਰੀ ਤੁਹਾਨੂੰ ਈਵਨਿੰਗ ਦਾ ਵਿਊ ਵੀ ਦਿਖਾ ਦਈਏ। ਧੁੱਪ ਦੀ ਲਸ਼ਕੌਰ ਦੇਖੋ ਟੀਨਾਂ ਦੇ ਪੈ ਰਹੀ ਹੈ, ਦੇਖੋ ਕਿੰਨੇ ਸੋਹਣੇ ਲੱਗ ਰਹੇ ਆ।
ਦੇਖੋ ਕਿੰਨੇ ਸੋਹਣੇ ਲੱਗ ਰਹੇ ਆ।
ਇੱਧਰ ਆ ਜਾ।
ਹਾਂਜੀ ਅਰਪਿਤ, ਸੋਹਣੇ?
ਬਹੁਤ ਸੋਹਣਾ ਲੱਗ ਰਿਹਾ ਹੈ ਘਰ, ਦਿਨ ਦਾ ਵਿਊ। ਅਸੀਂ ਪਹਿਲਾਂ ਜਦੋਂ ਆਏ ਸੀ ਉਸ ਟਾਈਮ ਹਨੇਰਾ ਸੀਗਾ, ਪਰ ਅੱਜ ਅਸੀਂ ਦਿਨ ਚ ਆਏ ਆ ਤੇ ਬਹੁਤ ਸੋਹਣਾ ਲੱਗਿਆ ਸਾਨੂੰ ਸ਼ਿਮਲਾ।
ਹਾਂ, ਤੇ ਹੁਣੇ ਹੁਣੇ ਆਪਾਂ ਉਹ ਘੁੰਮ ਕੇ ਆਏ ਆ, ਉੱਪਰ ਚਰਚ ਦੇਖ ਕੇ ਆਏ ਆ ਤੇ ਮਾਲ ਰੋਡ ਦੇ ਨਜ਼ਾਰੇ ਦੇਖ ਕੇ ਆਏ, ਜਾਖੂ ਮੰਦਿਰ ਦੇਖ ਕੇ ਆਏ ਆ। ਹੁਣ ਆਪਾਂ ਨੀਚੇ ਚੱਲੇ ਆ ਜੀ ਆਪਣੀ ਗੱਡੀ ਵੱਲ। ਸੋ ਜੀ ਹੁਣ ਆਪਾਂ ਚੱਲੇ ਆ ਜੀ ਵਾਪਸ ਚੰਡੀਗੜ੍ਹ ਸ਼ਹਿਰ ਚੱਲਦੇ ਆ। ਹੁਣ ਘੁੰਮ ਫਿਰ ਲਏ, ਸ਼ਿਮਲਾ ਦੇਖ ਲਿਆ ਆਪਾਂ ਜਿੰਨਾ ਕੁ ਦੇਖ ਸਕਦੇ ਸੀਗੇ। ਬੱਚਿਆਂ ਨਾਲ ਬਹੁਤ ਔਖਾ ਹੋ ਜਾਂਦਾ ਬੱਚਿਆਂ ਨੂੰ ਨਾ, ਬੱਚੇ ਥੱਕ ਵੀ ਬਹੁਤ ਜਾਂਦੇ ਆ, ਫਿਰ ਤਾਂ ਕਰਕੇ ਇਹਨਾਂ ਨੂੰ ਸਾਂਭਣਾ ਔਖਾ ਹੋ ਜਾਂਦਾ ਏ। ਲਓ ਜੀ, ਹੁਣ ਆਪਾਂ ਡਿਨਰ ਕਰਨ ਲੱਗੇ ਆ ਆਪਣਾ ਬੰਸਲ ਕੁਲਚਾ ਪੰਚਕੂਲੇ ਵਾਲਿਆਂ ਕੋਲ। ਤੇ ਭੁੱਖ ਲੱਗੀ ਹੋਈ ਸੀਗੀ ਬੱਚਿਆਂ ਨੂੰ ਵੀ। ਲਓ ਜੀ, ਆਪਾਂ ਪਹੁੰਚ ਗਏ ਖੁੱਡ ਵਾਲੀ ਸ਼ੇਰ, ਆਪਾਂ ਡ੍ਰੌਪ ਕਰਤੇ ਆ। ਪਿੱਛੇ ਖੋਲਣਾ ਨਾ, ਸਮਾਨ ਕੱਢਣਾ।
ਚਲੋ ਠੀਕ ਹੈ।
ਬਾਏ।
ਯਾਰ ਹੁਣ ਮੈਂ ਤੁਰਾਂ ਕੇ ਚੱਲ ਕੇ ਦੱਸ ਦੋ ਵੀ ਉਹ ਚਲੇ ਗਏ।
ਚਲੋ ਜੀ, ਚੱਕੋ ਬੈਗ।